ਸਾਰੇ ਦਾ ਫਰਜ਼ ਬਣਦਾ ਹੈ ਜਾਬਤੇ 'ਚ ਰਹਿ ਕੇ ਆਗੂਆਂ ਦੇ ਕਹੇ ਤੇ ਚੱਲਣਾ।
पंजाब सरकार का जो इन, है, इनकी मंशा है, वो सामने आ गई है। ये भी सेंटर सरकार के साथ मिली हुई है, ये भी नहीं चाहती किसानों की डिमांडें पूरी हो।
ਅਸੀਂ ਸ਼ੰਭੂ ਰੇਲਵੇ ਸਟੇਸ਼ਨ ਤੇ ਕੱਲ ਪੀਸੀ 'ਚ ਕਿਹਾ ਸੀਗਾ, ਪਹਿਲਾਂ ਤਿੰਨ ਮੀਟਿੰਗਾਂ ਹੋਈਆਂ, ਉਹਨਾਂ 'ਚ ਕੋਈ ਹੱਲ ਨਹੀਂ ਨਿਕਲਿਆ। ਸੋਲਾਂ ਤੱਕ ਅਸੀਂ ਸਮਾਂ ਦਿਆ ਸੀਗਾ ਵੀ ਸੋਲਾਂ ਤਰੀਕ ਤੱਕ ਜੇ ਸਾਡੇ ਨੌਜਵਾਨ ਰਿਹਾ ਕਰ ਦਿੱਤੇ ਜਾਂਦੇ ਆ ਤਾਂ ਠੀਕ ਹੈ। ਜਦੋਂ ਉਹਨਾਂ ਨੇ ਨਹੀਂ ਕਰਿਆ ਤਾਂ ਅੱਜ ਬਾਰਾਂ ਵਜੇ ਤੱਕ ਸਮਾਂ ਸੀਗਾ ਸਰਕਾਰ ਕੋਲ। ਹੁਣ ਮਜਬੂਰਨ ਸਾਨੂੰ ਇਹ ਟਰੈਕ ਦੇ ਉੱਤੇ ਬਹਿਣਾ ਪੈ ਰਿਹਾ, ਜੋ ਤੁਹਾਡੇ ਸਾਹਮਣੇ ਹੁਣ ਸਾਰਾ ਜਿੰਨੇ ਵੀ ਸਾਡੀ ਜਥੇਬੰਦੀਆਂ ਨੇ ਦੋਨੇ ਫੋਰਮਾਂ ਦੀਆਂ, ਕਿਸਾਨ ਮਜ਼ਦੂਰ ਮੋਰਚੇ ਦੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ, ਸਾਰੇ ਇੱਥੇ ਆਗੂ ਜਥੇਬੰਦੀਆਂ ਦੇ ਸਾਰੇ ਵਰਕਰ, ਸਾਰਾ ਕੈਡਰ ਪਹੁੰਚ ਚੁੱਕਿਆ। ਇਹ ਹੁਣ ਅਣਮਿੱਥੇ ਲਈ ਜਿਹੜੀਆਂ ਟ੍ਰੇਨਾਂ ਨੇ ਰੋਕੀਆਂ ਜਾਣੀਆਂ ਜਦੋਂ ਤੱਕ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਿਆ ਜਾਂਦਾ। ਨਵਦੀਪ ਜਲਵੇੜਾ, ਮਨੀਸ਼ ਖਟਕੜ, ਗੁਰਕੀਰਤ ਸ਼ਾਹਪੁਰ, ਜਦੋਂ ਤੱਕ ਉਹਨਾਂ ਨੂੰ ਰਿਹਾ ਨਹੀਂ ਕਰਦੇ ਉਦੋਂ ਤੱਕ ਇਹ ਟ੍ਰੇਨਾਂ ਇੱਥੇ ਬੰਦ ਰਹਿਣਗੀਆਂ। ਸਰਕਾਰ ਦੀ ਮਰਜ਼ੀ ਹੈ, ਅੱਜ ਛੱਡ ਦੇਣ, ਕੱਲ੍ਹ ਛੱਡ ਦੇਣ, ਪਰਸੋਂ ਛੱਡ ਦੇਣ। ਅਦਰਵਾਇਜ਼ ਇੱਥੇ ਨਹੀਂ ਕੁਝ ਕਰਦੇ ਤਾਂ ਅੱਗੇ ਪੁਆਇੰਟ ਵਧਣਗੇ, ਫਿਰ ਡੇਲੀ ਇੱਕ ਪੁਆਇੰਟ ਵਧੀ ਜਾਣ।
ਕੋਸ਼ਿਸ਼ ਕੀਤੀ ਗਈ ਸੀ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ, ਤੇ ਕੀ ਗੱਲਬਾਤ ਹੋਈ ਹੈ ਉਸ ਟਾਈਮ?
ਦੇਖੋ, ਪ੍ਰਸ਼ਾਸਨ ਨੇ ਕੋਸ਼ਿਸ਼ ਕਰੀ ਆ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੇ ਆਪਣੀ ਡਿਊਟੀ ਪੁਗਾਉਣੀ ਆ, ਅਸੀਂ ਆਪਣੀ ਕਰਨੀ ਹੈ। ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕਰੀ ਸੀ, ਅੱਗੇ ਵਧਣ ਦੀ ਸੀ, ਅੱਗੇ ਵੱਧ ਗਏ, ਅਸੀਂ ਆ ਕੇ ਇੱਥੇ ਪਹੁੰਚ ਗਏ।
ਸੋ ਜਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਨ੍ਹਾਂ ਦੇ ਪੇਪਰ ਸੀਗੇ ਉਹਨਾਂ ਬੱਚਿਆਂ ਦੇ, ਤੇ ਉਹ ਵੀ ਜਿਹੜਾ ਰੋਡ ਤੇ ਖੜੇ ਨੇ।
ਦੇਖੋ, ਉਹਦੀ ਜ਼ਿੰਮੇਵਾਰੀ ਹੈ ਸਰਕਾਰ ਦੀ। ਸਾਨੂੰ ਇੱਕ ਹਫ਼ਤਾ ਅਸੀਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਨੇ ਵੀ ਸਾਡੇ ਨੌਜਵਾਨਾਂ ਨੂੰ ਰਿਹਾ ਕਰ ਦਿਓ। ਜਦੋਂ ਰਿਹਾ ਨਹੀਂ ਕਰਿਆ ਤਾਂ ਮਜਬੂਰਨ ਸਾਨੂੰ ਇਹ ਸਟੈਪ ਚੱਕਣਾ ਪਿਆ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਣਾ ਚਾਹਾਂਗੇ, ਹੋਰ ਸਾਧਨਾਂ ਰਾਹੀਂ ਜਾਣ, ਕਿਉਂਕਿ ਜੇ ਸਰਕਾਰ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਤਾਂ ਹਰਿਆਣਾ ਤੇ ਸੈਂਟਰ ਸਰਕਾਰਾਂ ਨੌਜਵਾਨਾਂ ਨੂੰ ਰਿਹਾ ਕਰ ਦਿੰਦੀ। ਇੱਕ ਹਫ਼ਤਾ ਅਸੀਂ ਉਹਨਾਂ ਨੂੰ ਸਮਾਂ ਦਿੰਦੇ ਰਹੇ ਹਾਂ, ਨੌ ਤਰੀਕ ਤੋਂ ਲੈ ਕੇ ਅੱਜ ਸਤਾਰਾਂ ਤਰੀਕ ਹੋ ਗਈ। ਜਦੋਂ ਉਹਨਾਂ ਨੇ ਨਹੀਂ ਸਾਡੀ ਗੱਲ ਮੰਨੀ ਤਾਂ ਮਜਬੂਰਨ ਸਾਨੂੰ ਇਹ ਕੰਮ ਕਰਨਾ।
ਤਾਂ ਅਸੀਂ ਰੇਲਵੇ ਟਰੈਕਾਂ ਤੇ ਜਾਵਾਂਗੇ ਤੇ ਪ੍ਰਸ਼ਾਸਨ ਨੇ ਸਮਾਂ ਲਿਆ ਸੀਗਾ, ਸੋਲਾਂ ਤਰੀਕ ਤੱਕ ਦਾ ਸਮਾਂ ਸੀਗਾ ਤੇ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਤੁਹਾਡੇ ਜਿਹੜੇ ਜਿੰਨੇ ਵੀ ਕਿਸਾਨ ਹਰਿਆਣੇ 'ਚ ਫੜੇ ਆ। ਤੇ ਆਓ ਅਸੀਂ ਪ੍ਰਧਾਨ ਜੀ ਨਾਲ ਇਸ ਸਟੇਜ ਦੀ ਕਾਰਵਾਈ ਸਟਾਰਟ ਕਰਦੇ ਹਾਂ ਜੀ। ਆਹ ਬੇਨਤੀ ਆ ਜੀ, ਦੋ ਫੋਰਮਾਂ ਦਾ ਹੁਕਮ ਆ।